ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ 14 ਜਨਵਰੀ 2026, ਦਿਨ ਹੈਗਾ ਜਿਹੜਾ ਬੁੱਧਵਾਰ ਦਾ। ਸਵਾਗਤ ਕਰਦੇ ਹਾਂ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਬਣੇ ਰਹੋ ਐਂਡ ਤੱਕ ਆਪਣੇ ਬਲੌਗ ਦੇ ਨਾਲ, ਦਿਖਾਉਣੇ ਆ ਤੁਹਾਨੂੰ ਦਿਨ ਦਾ ਕੰਮਕਾਰ ਅੱਜ। ਫਿਲਹਾਲ ਆਪਾਂ ਚੱਲਦੇ ਹਾਂ ਹਰਾ ਲੈਣ ਹੁਣ। ਹਾਂਜੀ।
ਚੱਲ ਆਪਾਂ ਵੀ ਲਵਾ ਦਈਏ ਜੀ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਵੀਡੀਓ ਦੇਖਣ ਵਾਲਿਆਂ ਨੂੰ।
ਤਾਂ ਜੀ ਸਤਿ ਸ੍ਰੀ ਅਕਾਲ ਕਰੋ ਬੇਟੇ।
ਕਾਚੂ ਪਵਾ ਦੂੰਗਾ ਕਾਚੂ।
ਕੱਲ ਵਧੀਆ ਬਣਾਈ ਗਿਆ, ਅੱਜ ਨਹੀਂ ਬੋਲਦਾ ਤੂੰ।
ਨਹੀਂ, ਅੱਜ ਵੀ ਵਧੀਆ ਬਣਾਊਗਾ, ਵਧੀਆ ਬਣਾਏਗਾ। ਹਰਾ ਹੀ ਵਢਾ ਲਿਆ ਤਾਂ ਯਾਰ।
ਆਪਾਂ ਚੱਲਦੇ ਹਾਂ ਅੱਜ ਇਕੱਲੇ ਹਰਾ ਲੈਣ। ਆਪਣੇ ਬਰੋ ਨੂੰ, ਸੇਵਕ ਨੂੰ, ਗੁਰਬਰਾੜ ਨੂੰ ਕੰਮ ਆ ਥੋੜਾ ਜਿਹਾ। ਇਹ ਸ਼ਹਿਰ ਜਾ ਕੇ ਆਉਂਦੇ ਆ, ਇਹਨੇ ਜਾਣਾ ਬਸ ਇੱਕ ਅੱਧੇ ਦਿਨ ਚ, ਹੁਣ ਆਪਦੀ ਤਿਆਰੀ ਕਰੀ ਜਾਂਦਾ। ਤੇ ਆਪਾਂ ਚੱਲਦੇ ਹਾਂ, ਦਿਖਾਉਣੇ ਆ ਤੁਹਾਨੂੰ ਦਿਨ ਦਾ ਮਾਹੌਲ ਅੱਜ।
ਆਇਆ ਸਹਿਜ ਉਰੇ ਮੂਲੀਆਂ। ਚੱਲ ਕੋਈ ਨਾ, ਬਾਹਲੀਆਂ ਕਰਨੀਆਂ ਪੱਟ ਕੇ। ਪਾਪਾ ਲਿਆਇਆ ਸੀ ਕੱਲ ਯਾਰ। ਹੋਰ ਮੈਂ ਦੁਬਾਰੇ ਗੇੜਾ ਲਾ ਕੇ ਆਇਆ ਖੇਤ, ਉਹ ਸਾਗ ਆਪਣਾ ਤੋੜ ਕੇ ਲਿਆਇਆ, ਕਿਤੇ ਮਿਲੇ ਨਾ, ਵਿੱਚ ਜੋਈ ਚ ਗੇੜੇ ਦੇ ਕੇ ਜੋਈ ਡਿੱਗਦੀ।
ਪੱਕ ਤਾਂ ਰਹੀ ਆ ਫਿਰ।
ਨਹੀਂ, ਵਿੱਚ ਸੀਗਾ, ਮਿਲ ਗਿਆ। ਜੋਈ ਚ ਗਾਹ ਪੈਣ ਵਾਲੀ ਗੱਲ ਹੋ ਜਾਂਦੀ, ਡਿੱਗੀ ਤੁਰੀ ਜਾਂਦੀ ਆ ਮੰਗਰੀ।
ਇੱਧਰ ਵਧੀਆ ਖੜਾ ਸੀ ਕੱਲ, ਸਬਜ਼ੀ ਵੀ ਖੜੀ। ਉਹ ਤਾਂ ਮੈਂ ਕਿਹਾ ਪਾਪਾ ਨੇ ਛੱਡ ਪਰੇ, ਵਾਲੇ ਜੋਈ ਖਰਾਬ ਕਰਨ ਮੈਂ ਇੱਥੇ ਲੰਬੀ ਜਾ ਕੰਮ।
ਹੋਰ ਗੇੜੇ ਕਹਿੰਦਾ ਲੈ ਪਾਣੀ ਲਈ ਨਿੱਘਾ ਪਾ ਲੈ ਇਹ ਚ।
ਚੱਲ ਗਏ ਸਾਇ ਓਏ।
ਉਹ ਠੰਡ ਲੱਗੂ ਯਾਰ। ਅੱਜ ਤਾਂ ਭਾਈ ਸੂਰਜ ਨੇ ਵੀ ਦਿਖਾਈ ਦਿੱਤਾ।
ਚੱਲਦੇ ਆਂ ਹਰਾ ਲੈਣ, ਤੁਰਦੇ ਆਂ ਫਿਰ ਆਪਾਂ। ਚੱਲਣਾ ਬੇਟੇ?
ਕਿੱਥੇ?
ਠੰਡ ਵਾਲੀ ਆ ਨਾ, ਕੀ ਕਰੇਗਾ? ਹਾਂ।
ਜਾਊਂਗਾ।
ਉਹ ਐ ਨਹੀਂ ਪਤਾ ਇਹ ਡਿੱਗ ਪਏ ਰੇੜੀ ਜੀ ਮੁੜ ਰਾਹ 'ਚ, ਭਾਰ ਹੋ ਜਾਂਦਾ ਹੈਂ। ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ।
ਸਵਾਗਤ ਕਰਤਾ। ਹਾਂ, ਕੋਈ ਸੁਣਾਓ ਫਿਰ ਬੋਲੀ ਬੋਲੀ ਅੱਜ।
ਕੀ ਸੁਣਾਵਾਂ?
ਬੋਲੀ ਸੁਣਾ ਦੇ ਕੋਈ, ਗਾਣਾ ਸੁਣਾ ਦੇ, ਕਿਹੜਾ ਸੁਣਾਏਗਾ?
ਕੌਣ ਸਾ ਸੁਣਾਵਾਂ?
ਹੂੰ?
ਕੌਣ ਸਾ ਸੁਣਾਵਾਂ?
ਸੁਣਾ ਦੇ ਕੋਈ ਵਧੀਆ ਜਿਹਾ।
ਸਿੱਧੂ ਮੂਸੇਵਾਲਾ ਦਾ।
ਸਿੱਧੂ ਮੂਸੇਵਾਲਾ ਸੁਣਾ ਦੇ।
ਕਿ ਢੋਲ ਪੁੜੇ ਦਾ ਪਾਟੂ।
ਸੁਣਾ ਦੇ ਜਿਹੜਾ ਸੁਣਾਉਣਾ, ਉੱਚੀ ਬੋਲ ਥੋੜਾ ਜਿਹਾ, ਆਵਾਜ਼ ਘੱਟ ਆਉਂਦੀ ਹੈ।
ਕੌਣ ਸਾ?
ਬੋਲੀ ਪਾ ਦੇ ਕੋਈ ਬੋਲੀ।
ਬੋਲੀ ਬੋਲਿਆ ਭੁੱਲ ਗਈ।
ਅੱਛਾ, ਠੀਕ ਹੈ, ਚੱਲ ਹੋਰ ਸੁਣਾ।
ਨਿਕਲਿਆ ਸੂਰਜ।
ਕੁਛ ਮਰਜ਼ੀ ਸੁਣਾ ਦੇ, ਚੱਲ ਬੋਲ ਫਿਰ।
ਮੈਂ ਯਾਦ ਹੀ ਨਹੀਂ ਆ ਰਿਹਾ, ਕੌਣ ਸਾ ਸੁਣਾਵਾਂ?
ਕੱਟ ਦਿੰਨੇ ਫਿਰ, ਯਾਦ ਕਰਕੇ ਸੁਣਾ ਦੀ। ਰੋਕ ਲਈਏ? ਆ ਜਾ।
ਕੀ ਕਰਦਾ ਫਿਰ ਤਾਂ ਹੈ ਜੀ ਓਏ?
ਆ ਜਾ ਉਰੇ ਆ ਜਾ। ਕਿੱਥੇ ਲਾਡੋ ਓਏ? ਇੱਥੇ ਫਿਰਦੀ ਆ। ਲਾਡੋ ਉਰੇ ਆ।
ਪਤਾ ਨਹੀਂ ਕੀ ਹੋ ਗਿਆ ਸੀ।
ਲਾਡੋ ਆ ਗਈ। ਆ ਜਾ, ਆ ਜਾ। ਲਾਡੋ ਉਰੇ ਆ।
ਓਏ, ਦੇਖੀ, ਦੇਖੀ, ਦੇਖੀ।
ਇਹਨੂੰ ਟਪਾਉਂਦੇ ਨਹੀਂ ਮੈਨੂੰ ਹਨਾ।
ਹਾਂ।
ਲਾਡੋ ਖੜ ਜਾ।
ਆਵਾਜ਼ ਆਵਾਜ਼।
ਉਹ ਚੜ ਗਈ, ਚੜ ਗਈ।
ਓਏ ਓਏ ਓਏ, ਆ ਤਾਂ ਆਪਦੀ ਮਾਂ ਤੋਂ ਵੀ ਉੱਚੀ ਹੋ ਗਈ ਥੋੜੀ।
ਤੇਜ਼ ਆ, ਤੇਜ਼ ਆ ਹਨਾ।
ਤੇਜ਼ ਵੀ, ਸਪੀਡ ਵੀ ਤੇਜ਼ ਹੈ, ਉੱਚੀ ਵੀ ਹੋ ਗਈ।
ਅੱਛਾ, ਵੱਡੀ ਹੋ ਗਈ।
ਸਾਰੇ ਕਿਸੇ ਚ ਤੇਜ਼ ਹੈ।
ਉਹ ਭੱਜੀ ਫਿਰਦੀ ਆ।
ਬਸ ਛੋਟ ਈਆ ਇਹਦਾ ਛੋਟਾ ਹੀ ਆ।
ਇੱਕ ਛੱਡ ਦੇ ਘੱਟ ਆਪਾਂ ਇਹਨੂੰ। ਇਹਦਾ ਨਾਂ ਲਾਡੋ ਕਾਹਤੋਂ ਰੱਖਿਆ ਤੂੰ?
ਚਾਚਾ ਪੂਰਾ ਕਮਰਾ ਸਾਫ਼। ਇਹਦੀ ਮਾਂ ਦਾ ਨਾਂ ਵੀ ਲਾਡੋ ਹੀ ਆ।
ਪੂਰਾ ਕਮਰਾ ਸਾਫ਼ ਕਰਤਾ।
ਇਹਦੇ ਮਾਮੇ ਦਾ ਨਾਂ ਪਤਾ ਕੀ ਆ?
ਹਾਂਜੀ,
ਚਾਚਾ, ਮੈਂ ਪੂਰਾ ਕਮਰਾ ਸਾਫ਼ ਕਰਤਾ।
ਕਾਹਦੇ ਨਾਲ ਕਰਤਾ ਤੂੰ?
ਇਹਦੇ ਮਾਮੇ ਦਾ ਨਾਮ ਪਤਾ ਕੀ ਆ?
ਹਾਂ, ਕੀ ਆ ਓਏ?
ਮੋਟਾ ਮੁੜ।
ਮੋਟਾ
ਮੋਟਾ ਨਹੀਂ, ਮਨਜੀਤ।
ਆ ਬੜਾ ਸਾਊ ਆ।
ਮਨਜੀਤ ਆ ਤਾਂ ਮਨਜੀਤ ਆਖੀ ਜਾਂਦਾ।
ਸਾਊ ਆ। ਮਨਜੀਤ, ਮਨਜੀਤ ਮਾਮੇ ਦਾ ਨਾਮ ਹੈ।
ਇਹ ਤਾਂ ਕੁੱਤੇ ਦਾ ਕਹਿੰਦੇ ਆ ਬਸ। ਆਜ ਓਏ ਰਾਜ, ਤੂੰ ਸਤਿ ਸ੍ਰੀ ਅਕਾਲ ਨਹੀਂ ਕਰੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਕਰੋ।
ਹੁਣ ਆਹ ਫਰਵਰੀ ਚ ਜਾਂ ਫਿਰ ਮਾਰਚ ਚ ਸੁਣੂੰਗੀ।
ਕਰ ਦੇ।
ਪਤਾ ਨਹੀਂ ਕਿੰਨੇ ਕੁਤੂ।
ਗਾਣਾ ਸੁਣਾ ਦੇ ਮੂਸੇ ਵਾਲੇ।
ਸਤਿ ਸ੍ਰੀ ਅਕਾਲ, ਲੱਖ ਲੱਖ ਦਵਾਈਆਂ।
ਲੱਖ ਲੱਖ ਵਧਾਈਆਂ।
ਅੱਜ ਕਾਹਦੀਆਂ ਦਿੰਦਾ ਤੂੰ
ਪਤਾ ਨਹੀਂ।
ਹੈਂ ਓਏ?
ਅੱਜ
ਅੱਜ ਦਾ ਗਾਣਾ ਇੱਕ ਹੋਰ ਹੈਗਾ।
ਕਿ ਦੀਵਾਲੀ ਦੀਆਂ ਸੁਣਾ ਦੇ ਗਾਣਾ, ਮੂਸੇ ਵਾਲੇ ਦਾ ਗਾਣਾ ਸੁਣਾ ਦੇ ਫਿਰ।
ਚਲੋ ਨਹੀਂ।
ਹੋਰ
ਦਿਲ ਵਿੱਚ ਰੱਖਦਾ ਮੀਤ, ਦਿਲ ਵਿੱਚ ਰੱਖਦਾ ਮੀਤ, ਬਸ ਇਹੀ ਗਾਣਾ ਗਾ। ਐਲ ਕਿਹੜੀ ਕਾਲਾ
ਮੂਸੇ ਵਾਲੇ ਦਾ ਸੁਣਾ ਓਏ। ਦੱਸ ਪੁੱਤ ਤੇਰਾ ਹੈਡ ਉਹ ਜ਼ਿਆਦਾ ਤੇਰੇ ਕਿ ਭੁੱਲ ਗਿਆ?
ਆਦਾ।
ਲਿਬੜਨਾ ਯਾਰ, ਖੜਾ ਹੋ, ਸੁਣਾ ਇੱਥੇ ਖੜ ਜਾ ਫਿਰ, ਸੁਣਾ ਕੇ ਜਾ। ਸੁਣਾਈ ਤਾਂ ਹੱਥ ਲਵੇੜੀ ਜਾਂਦਾ।
ਯਾਦ ਆ ਇਹਦੇ ਗਾਣਾ ਭੁੱਲਦਾ ਥੋੜੀ ਐ ਹਨਾ, ਯਾਦ ਆ ਨਾ?
ਦੱਸ ਪੁੱਤ ਤੇਰਾ ਹੈਡ ਡਾਊਨ ਕਾਸ ਤੋਂ, ਉਹ ਸੁਣਾਊਗਾ।
10 ਫੁੱਟ ਤੇਰਾ ਹੈੱਡ ਡਾਊਨ ਕਾਸ ਤੋਂ। ਲੈ ਇੱਥੇ ਕੱਢ ਕੇ ਸੁਣਾਊਗਾ।
ਸੁਣਾ ਦੇ।
ਓ
ਦੋਨੇ ਗਾਓ, ਉਹ ਤੋਂ ਆਪਾਂ ਗਾਏ ਸੀਗੇ ਪਰ
ਲੈ ਦੋਨੇ ਜਣੇ ਸਹਿਜ ਵੱਧ ਜਾਂਦੀ ਆ।
ਦੋਨੇ ਜਾਣੇ ਗਾਓ, ਇਕੱਠੇ ਕਰਕੇ ਗਾਓ ਦੋਨੇ ਜਾਣੇ।
ਚੱਲ ਇੱਥੇ ਖੜੋ।
ਚਲੋ,
ਮੈਨੂੰ ਦੂਸਰਾ ਆਉਂਦਾ ਹੈਗਾ।
ਉਹ ਹੈਡ ਡਾਊਨ ਵਾਲਾ ਗਾਓ ਪਹਿਲਾਂ।
ਤਾਂ ਹੀ ਗਾਊਂਗਾ।
ਹੈਡ ਡਾਊਨ ਤੋਂ, ਹੈਡ ਡਾਊਨ ਕਾਸਟੋ।
ਦੱਸ ਪੁੱਤ ਤੇਰਾ ਹੈਡ ਡਾਊਨ ਕਾਸ ਤੋਂ।
10 ਪੁੱਤਰ ਹੈਡ ਡਾਊਨ ਕਾਸਟੋ,
ਦਸ ਪੁੱਤ ਤੇਰਾ ਹੈਡ ਡਾਊਨ ਵਾਸਤੋਂ ਚੰਗਾ ਬੜਾ ਹੱਸਦਾ ਸੀ ਉਹ।
ਵਨ ਕਾਸਟੋ
ਮੌਨ ਕਰ
ਵਾਂ ਤੋਂ ਅੱਗੇ ਤੈਂ ਗਾ।
ਤੋਂ।
ਗਾਓ।
ਹਾਂ, ਅੱਗੇ।
ਅੱਗੇ ਮੈਂ ਤਾਂ।
ਹੈਂ,
ਸਵੇਰੇ ਭੋਗ ਤੇ।
ਕਿਹੜੇ ਇੱਥੇ ਪਿੰਡ?
ਉੱਥੇ ਬਾਜੇ ਵਾਲੇ ਪਿੰਡ ਕਿੱਥੇ?
ਅੱਛਾ, ਬੱਪੂ। ਠੀਕ ਹੈ ਜੀ, ਚੱਲਦੇ ਆ ਖੇਤ ਨੂੰ, ਦਿਖਾਉਣੇ ਆ ਮਾਹੌਲ ਸਾਨੂੰ।
ਠੰਡ ਵਾਲਾ
ਲੋਈ ਭੁੱਲਿਆ ਯਾਰ ਮੈਂ, ਠੰਡ ਲੱਗੂ।
ਉਹ ਬਾਗ ਵਾਜਾ ਕਾਲੀ ਜੀ ਸਵੈਟ ਜੀ ਉੱਤੋਂ ਦੀ।
ਬਸ ਲੋਈ ਲੈ ਜਾਣਾ ਨਾਲ, ਲੋਈ ਦਾ ਬਾਹਲਾ ਫਰਕ ਆ, ਊਂ ਠੰਡ ਲੱਗਦੀ।
ਉਹਨਾਂ ਨਾਲ ਲੀੜੇ ਨੀ ਲਿਬੜਨੇ, ਉਹਦਾ ਕੰਮ 'ਚ ਹੀ ਪਾਉਂਦੇ ਹੁੰਦੇ ਆ।
ਕਿਹੜੀ?
ਉਹ ਕਾਲੀ ਜੀ।
ਬਸ ਇਹ ਤਾਂ ਇੱਥੇ ਆ ਜਾਂਦੀ ਆ, ਊਂ ਲਿਬੜਦੀ ਤਾਂ ਹੈ ਨਹੀਂ।
ਉਹ ਕੀ ਆ ਹੁੱਡੀ ਧੋਤੀ। ਠੀਕ ਹੈ।
ਹੈਂ, ਸੋਨੀ ਦਾ ਕਹਿੰਦਾ ਸੀਗਾ ਉਹਨੇ ਹੋਰ ਦੇਖਣਾਗਾ।
ਠੀਕ ਹੈ।
ਚੱਲ ਵੱਢ ਲਿਆ ਫਿਰ ਹੌਲੀ ਹੌਲੀ।
ਵਗ ਜਾਓ ਫਿਰ ਟਾਈਮ ਨਾਲ ਤੁਸੀਂ, ਦੁਪਹਿਰਾ ਤਾਂ ਹੋ ਗਿਆ।
ਠੀਕ ਹੈ, ਜ਼ੋਰ ਲਗਾ ਕੇ ਹਈ ਸ਼ਾ।
ਵਿੱਚ ਥੱਲੇ ਜੇ ਕਰਦੇ ਬੋਲਣ ਜੀ।
ਨਹੀਂ ਡਿੱਗਦੀ ਨਹੀਂ।
ਠੀਕ ਆ, ਬਸ ਜਾ ਕੇ ਆਇਆ।
ਠੀਕ ਹੈ, ਕੱਢ ਦਿੰਦੇ ਆ ਬਾਈ।
ਸਮਾਂ ਹੋਇਆ ਜੀ 12 ਵਜੇ ਦਾ, ਪਹੁੰਚ ਗਏ ਖੇਤ ਆਪਾਂ। ਠੰਡ ਅੱਜ ਬਹੁਤ ਜ਼ਿਆਦੇ ਆ, ਹੱਥ ਪੈਰ ਸੁੰਨ ਹੋਏ ਘਰੋਂ ਖੇਤ ਤੱਕ ਆਉਂਦਿਆਂ ਦੇ। ਤੇ ਵੱਢਦੇ ਹਾਂ ਆਪਾਂ ਹਰਾ। ਤਰੇਲ ਬਹੁਤ ਜ਼ਿਆਦਾ ਪਈ ਅੱਜ, ਪਹਿਲਾਂ ਦਿਨ ਵਧੀਆ ਲੱਗਿਆ ਦੋ ਕੁ, ਹੁਣ ਤਾਂ ਜਮਾਂ ਗੱਚ ਹੋ ਰਿਹਾ ਸਾਰਾ ਕੰਮ ਤਰੇਲ ਨਾਲ। ਵੱਢਦੇ ਹਾਂ ਹਰਾ, ਚੱਲਦੇ ਹਾਂ ਫਿਰ ਘਰ ਨੂੰ। ਲਓ ਜੀ, ਵੱਢ ਲਿਆ ਹਰਾ ਤੇ ਲੱਦ ਲਿਆ ਆਪਾਂ। ਪੰਡਾਂ ਥੋੜ੍ਹੀਆਂ ਛੋਟੀਆਂ ਪਾਈਆਂ ਅੱਜ, ਕੋਈ ਆਸੇ ਪਾਸੇ ਧਰਾਉਣ ਵਾਲਾ ਹੈ ਨਹੀਂ ਸੀ, ਵੱਡੀਆਂ ਪੰਡਾਂ ਚੱਕਣੀਆਂ ਔਖੀਆਂ ਹੋ ਜਾਂਦੀਆਂ ਤੇ ਆਪੇ ਚੱਕ ਕੇ ਧਰਨੀਆਂ ਸੀ, ਥੋੜ੍ਹੀਆਂ ਛੋਟੀਆਂ ਪਾ ਲਈਆਂ। ਚੱਲਦੇ ਹਾਂ ਘਰਾਂ ਨੂੰ ਹੁਣ।
ਸਮਾਂ ਇਸ ਵਕਤ 4:30 ਦਾ ਹੋ ਗਿਆ ਜੀ। ਨੀਰਾ ਚਾਰਾ ਪਾ ਕੇ ਨਹਾ ਧੋ ਲਏ।
ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਨੀਰਾ ਚਾਰਾ ਪਾ ਕੇ ਨਹਾ ਧੋ ਲਏ ਤੇ ਹੁਣ ਗਰਾਊਂਡ ਵੱਲ ਚੱਲਦੇ ਹਾਂ। ਅੱਜ ਬਾਹਲੇ ਦਿਨ ਹੋ ਗਏ ਗਰਾਊਂਡ 'ਚ ਨਹੀਂ ਗਏ ਤੇ ਮੰਮੀ ਦੀ ਹਾਜ਼ਰੀ ਲਵਾ ਦਈਏ ਪਹਿਲਾਂ।
ਵੋ
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਪਿਆਰੇ ਪਿਆਰੇ।
ਪਹਿਲਾਂ ਤਾਂ ਨੱਕ
ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ। ਧੁਰ ਤੋਂ ਲੈ ਕੇ ਧੁਰ ਤੇ ਇੱਕ ਬਲੌਗ ਜ਼ਰੂਰ ਦੇਖਣਾ ਤੇ ਆਦ ਵਿਚਾਲੇ ਨੀ ਛੱਡਣਾ ਮੇਰੇ ਛੋਟੇ ਭਰਾ ਦਾ।
ਹਾਂਜੀ
ਮੇਰੇ ਤੇ ਇਹੀ ਬੇਨਤੀ ਹੈ। ਧੰਨਵਾਦ ਭਾਈ ਤੁਹਾਡੇ ਸਭ ਦਾ।
ਹਾਂਜੀ, ਤੜਕੇ ਸਕੂਲ ਜਾਣਾ ਲੱਗਦਾ।
ਮੇਰੇ ਨੇਲ ਪਹਿਲਾਂ ਖਾਪੜਿਆਂ ਵਰਗੇ ਸੀਗੇ, ਹੁਣ ਦੇਖ ਲਓ।
ਤੜਕੇ ਤੜਕੇ ਮੇਰੀ ਗੱਲ ਸੁਣ, ਤੜਕੇ ਸਕੂਲ ਜਾਣਾ ਸਵੇਰੇ ਹਨਾ?
ਪਹਿਲਾਂ ਨਹੁੰਆਂ ਦੀ ਵਾਰੀ, ਫਿਰ ਸਕੂਲ ਦੀ ਵਾਰੀ।
ਜਾਏਗਾ? ਰੋ ਕੇ ਹੱਸ ਕੇ ਰੋਣਾ ਹੋਣਾ ਤੂੰ ਹਨਾ?
ਕੋਈ ਨਹੀਂ ਰੋਂਦੀ ਇਹ ਤਾਂ ਵਧੀਆ ਹੱਸ ਕੇ ਜਾਂਦਾ ਹੁੰਦਾ ਮੇਰੇ ਪੋਤਾ ਵਾਲਾ ਪਿਆ।
ਪਤਾ ਲੱਗੂ ਤੜਕੇ, ਇੱਧਰ ਹੀ ਬਣਾਉਂਗਾ ਵੀਡੀਓ ਮੈਂ, ਠੀਕ ਹੈ?
ਖਾ ਲਿਓ।
ਚਲੋ ਚੱਲਦੇ ਆਂ ਗਰਾਊਂਡ, ਤੁਹਾਨੂੰ ਦਿਖਾਉਣੇ ਆ ਇੱਕ ਅੱਧਾ ਸੀਨ ਉੱਥੋਂ ਦਾ ਗਰਾਊਂਡ ਦਾ।
ਜਾ ਸੁਨੇਹਾ ਆਇਓ, ਠੰਡ ਵਾਲੀ ਆ ਮਾੜਾ ਇੱਕ ਵੇਲਾ ਨਾ ਬਾਹਲਾ ਕਰ।
ਕੋਈ ਨਾ, ਬਸ 1.5-2 ਘੰਟੇ ਲੱਗਣਗੇ।
ਹੋਰ ਕਿੰਨਾ?
1.5-2 ਘੰਟੇ।
ਉਹਦੇ ਤਾਂ 6-7 ਹੀ ਵੱਜ ਜਾਣਗੇ।
ਹਾਂ, ਬਸ 6 ਵਜੇ ਤੈਨੂੰ ਆ ਜਾਂਗੇ।
ਬਸ ਮੈਂ ਵੀ ਤਾਰਾ ਚੋਣ ਲੱਗਦੀ ਆ ਤੇਰਾ ਤੇ ਉਹ ਕਰਤਾ ਆਓ ਪਿਸ਼ਾਬ ਕਰੇ ਭਾਈ ਡੋਲਤਾ।
ਠੀਕ ਹੈ। ਪਾਣੀ ਡੋਲਤਾ ਹੋਊ।
ਹਾਂ, ਬਾਲਟੀ ਡੋਲਤੀ ਵੀ ਚੱਕੜ ਹੋ ਗਿਆ ਦੇਖੀ।
ਠੀਕ, ਚਲੋ ਠੀਕ ਆ। ਸਮਾਂ 6 ਵਜੇ ਦਾ ਹੋ ਗਿਆ, ਆਪਾਂ ਘਰ ਪਹੁੰਚ ਗਏ ਤੇ ਸਕੂਲ ਦੇ ਵਿੱਚ ਕੋਈ ਆਇਆ ਨਹੀਂ, ਆਪਾਂ ਕੋਈ ਵੀਡੀਓ ਵੀ ਨਹੀਂ ਬਣਾਈ ਤੇ ਆਪਾਂ ਘਰ ਵਾਪਸ ਆ ਗਏ। ਤੇ ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ ਬਲੌਗ ਤੁਹਾਨੂੰ ਕਿਵੇਂ ਲੱਗਿਆ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ।